ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕੱਲ ਸਾਨੂੰ ਜਿੱਦਾਂ ਮੈਂ ਦੱਸਿਆ ਸੀ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਕਿ ਸਾਨੂੰ ਬਜ਼ੁਰਗਾਂ ਵੱਲੋਂ ਇੱਕ ਕਾਲ ਆਈ ਸੀਗੀ। ਪਿੰਡ ਭੇੜੂਏ ਦੇ ਵਿੱਚ ਖੜੇ ਆ ਅਸੀਂ, ਤਰੀਕ ਅੱਜ ਬਾਰਾਂ ਆ। ਸੋ ਬਹੁਤ ਹੀ ਜਿਹੜੀ ਮੰਦਭਾਗੀ ਘਟਨਾ ਇਸ ਪਰਿਵਾਰ ਦੇ ਨਾਲ ਹੋਈ ਆ। ਸੋ ਇਹ ਬਜ਼ੁਰਗ ਖੜੇ ਆ, ਇਹ ਮਾਤਾ ਜੀ ਖੜੇ ਆ। ਮੈਂ ਕੱਲ ਵੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਇਹਨਾਂ ਦੇ ਸਿਰ ਦੇ ਉੱਤੇ ਇਹਨਾਂ ਦੇ ਹੋਰ ਕੋਈ ਦੇਖਣ ਵਾਲਾ ਇਹਨਾਂ ਨੂੰ ਹੈ ਨਹੀਂਗਾ। ਸੋ ਇਹਨਾਂ ਦਾ ਇੱਕ ਰੁਜ਼ਗਾਰ ਸੀਗਾ, ਇਹਨਾਂ ਦੇ ਪਸ਼ੂ ਸੀਗੇ ਤਿੰਨ ਚਾਰ ਇੱਥੇ ਆਪਣੀ ਹਵੇਲੀ ਦੇ ਵਿੱਚ ਬੰਨੇ ਹੋਏ ਸੀ ਇਹਨਾਂ ਨੇ। ਉਹ ਮਤਲਬ ਕਿਸੇ ਨੇ ਸ਼ਰਾਰਤ ਕੀਤੀ ਆ ਜਾਂ ਉਹਨਾਂ ਨੂੰ ਚੋਰ ਖੋਲ ਕੇ ਲੈ ਗਏ, ਔਰ ਬਹੁਤ ਮੰਦਭਾਗੀ ਘਟਨਾ ਆ, ਨਿੰਦਣਯੋਗ ਆ, ਬਹੁਤ ਸ਼ਰਮ ਵਾਲੀ ਗੱਲ ਆ ਸਾਡੇ ਲਈ ਵੀ ਟਰਾਲੀਆਂ, ਟਰੈਕਟਰ, ਮੋਟਰਸਾਈਕਲ ਤਾਂ ਚੋਰੀ ਹੁੰਦੇ ਸੁਣਦੇ ਸੀ, ਆ ਪਸ਼ੂਆਂ ਵਾਲਾ ਜਿਹੜਾ ਕੰਮ ਹੈ ਪਹਿਲੀ ਵਾਰੀ ਸੁਣਿਆ। ਇਸ ਤੋਂ ਜ਼ਿਆਦਾ ਹੋਰ ਸ਼ਰਮ ਦੀ ਗੱਲ ਸਾਡੇ ਲਈ ਹੋ ਨਹੀਂ ਸਕਦੀ। ਸੋ ਇਹ ਬਜ਼ੁਰਗ ਖੜੇ ਆ, ਇਹਨਾਂ ਦੇ ਹਾਲਾਤ ਤੁਸੀਂ ਬਜ਼ੁਰਗੋ ਦੱਸੋ ਕੀ ਜਿਹੜੀ ਗੱਲਬਾਤ ਹੋਈ ਆ, ਕਿੱਦਾਂ ਹੋਈ ਸਾਰੀ ਇਹ?
ਦੱਸ ਦੱਸਣਾ ਕਿਆ ਜੀ, ਰਾਤੀ ਚੋ ਕੇ ਮੱਝਾਂ ਬੰਨ੍ਹ ਕੇ ਗਏ ਆ ਜੀ, ਰਾਤ ਨੂੰ ਬੰਨ੍ਹ ਕੇ ਗਏ ਆ, ਪੱਠੇ ਪਾ ਕੇ ਗਏ ਆ ਖੋਲੀ 'ਚ।
ਜੀ ਜੀ
ਸਵੇਰੇ ਆਉਂਦੇ ਨੂੰ ਆ ਗੇਟ ਵੀ ਖੁੱਲ੍ਹਾ ਸਾ, ਉਹ ਵੀ ਗੇਟ ਖੁੱਲ੍ਹਾ ਸਾ ਜੀ।
ਜੀ।
ਜਿਹੜੀਆਂ ਮੋਟੀਆਂ ਮੱਝਾਂ ਤਾਲ ਕੇ ਦੋ ਮੱਝਾਂ ਬੜਾ ਝੋਟਾ ਲੈ ਗਏ।
ਜੀ।
ਉੱਥੇ ਪੱਠੇ ਦੱਥੇ ਲਿਆਈ ਦੇ ਰੱਖ ਕੇ ਹੈਂ, ਝੋਟਾ ਵੀ ਲੈ ਗਏ, ਮੱਝਾਂ ਵੀ ਲੈ ਗਏ।
ਜੀ। ਜੀ।
ਦੋ ਮੱਝਾਂ ਇੱਕ ਝੋਟਾ ਲੈ ਕੇ ਕੱਟੂ ਛੱਡ ਗਏ ਜੀ।
ਜੀ।
ਜਿਹੜੇ ਬਰਸੂਤ ਸੀਗੇ ਉਹ ਵੀ ਤੜਫਦੇ ਆ।
ਜੀ।
ਸਾਡਾ ਢਿੱਡ ਪੀੜ ਹੁੰਦਾ ਹੀ ਆ ਜੀ, ਸਾਡੀ ਰੋਟੀ ਸੀ ਉਹ, ਹੈ ਨਾ ਜੀ।
ਜੀ ਬਿਲਕੁਲ। ਬਿਲਕੁਲ।
ਸਾਡਾ ਕੋਈ ਕਮਾਉਣ ਵਾਲਾ ਤਾਂ ਹੈ ਨਹੀਂ ਵੀ ਜਿਹੜਾ ਸਾਨੂੰ ਕਦੇ ਪੈਸਾ ਆਉਣਾ।
ਬਿਲਕੁਲ।
ਨਹੀਂ ਆ, ਪੈਸਾ ਨਹੀਂ। ਇਹ ਸਾਧਨ ਸਾਡੇ ਤੋਂ ਕੋਈ ਸਾਡੇ ਘਰੇ ਨਿਆਣੇ ਆ ਇਹਨਾਂ ਤੋਂ, ਹੈ ਨਾ ਜੀ।
ਇਹ ਕੰਢੀ ਦਾ ਹਾਲ ਹੈ ਜਨਾਬ ਇਹ ਆ, ਆਪਣੇ ਪਸ਼ੂ ਪਾ ਕੇ ਜੰਗਲ ਗੁਜ਼ਾਰਾ ਕਰਦੇ ਆ।
ਤਾਲੇ ਨਾਲ ਬੂਤਾ ਲਾਉਂਦੇ ਆ ਜੀ, ਹੈ ਨਾ ਜੀ, ਤਾਲੇ ਨਾਲ ਬੂਤਾ ਲਾਉਂਦੇ ਆ।
ਜੀ।
ਮਤਲਬ ਹੋਰ ਜੇ ਕਿਲੋ ਦੋ ਕਿਲੋ ਚਾਰ ਕਿਲੋ ਵੇਚ ਤਾਂ ਉਹੀ ਕਿਤੇ ਚ- ਚਲਾਉਣਾ, ਦਿਹਾੜੀ ਕਰਨ ਜੋਗੇ ਅਸੀਂ ਨਹੀਂ।
ਜੀ। ਜੀ।
ਚਾਰ ਹਜ਼ਾਰ ਦੀ ਮਹੀਨੇ ਦੀ ਦਵਾ, ਮੈਨੂੰ ਹਾਰਟ ਦੀ ਬਿਮਾਰੀ ਹੈ।
ਓਹੋ।
ਚਾਰ ਹਜ਼ਾਰ ਦੀ ਦਵਾ ਲੱਗਦੀ ਹੈ ਜੀ, ਫਿਰ ਇੱਥੋਂ ਹੀ ਕੱਢਣਾ ਚਾਰ ਹਜ਼ਾਰ, ਹੋਰ ਕਿੱਥੋਂ ਕੱਢਣਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਆਹ ਆਇਆ ਜੀ ਗੱਲਬਾਤ। ਬਾਕੀ ਜੇ ਕਿਸੇ ਮਿਹਰਬਾਨੀ ਹੋਣ ਦੇ ਜਾਣ।
ਮਾਤਾ ਜੀ, ਮਤਲਬ ਕਿੰਨ- ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਨੂੰ ਲੱਗਦਾ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜੀ ਡੇਢ ਦੋ ਲੱਖ ਦਾ ਹੋ ਗਿਆ ਜੀ।
ਅੱਛਾ।
ਹਾਂਜੀ, ਦੁੱਧ ਚੋ ਕੇ ਗੁਜ਼ਾਰਾ ਕਰਦੇ ਸੀਗੇ, ਕਿਸੇ ਨੂੰ ਨਹੀਂ ਤੰਗ ਕਰਦੇ ਸੀਗੇ। ਅਸੀਂ ਆਪਣੇ ਰੁਜ਼ਗਾਰ ਤੇ ਹੱਥੀਂ ਚੋ ਕੇ ਕਿਸੇ ਨੂੰ ਨਹੀਂ ਸੀਗਾ ਅਸੀਂ ਤੰਗ ਕਰਦੇ ਸੀ।
ਬਹੁਤ ਮਾੜੀ ਜਿਹੜੀ ਜਿਹੜੀ ਇਹ ਗੱਲ ਹੋਈ ਆ ਜੀ, ਬਹੁਤ ਮਾੜੀ ਗੱਲ ਹੋਈ ਆ। ਤੁਹਾਨੂੰ ਤੁਹਾਡਾ ਪਿੰਡ ਸਾਰਾ ਖੜਾ ਨਾਲ, ਤੇ ਮਤਲਬ ਇਹ ਆ ਕਿ ਬਹੁਤ ਘਟੀਆ ਹਰਕਤ ਜਿਹਨੇ ਵੀ ਕੀਤੀ ਆ।
ਹਾਂਜੀ।
ਸੋ ਤੁਸੀਂ ਬਜ਼ੁਰਗੋ ਅ, ਗੱਲ ਕਰਦੇ ਸੀ, ਤੁਸੀਂ ਵੀ ਦੱਸੋ ਕੋਈ ਗੱਲਬਾਤ ਕੀ?
ਮੈਂ ਕਹਿੰਦਾ ਜੀ ਸੱਚਾਈ ਇਹੀ ਆ, ਸਾਡੇ ਕੰਢੀ ਏਰੀਆ ਆਪਣੇ ਬਾਲਣ ਲੱਕੜੀ ਜਾਂ ਪਸ਼ੂ ਪਾਲ ਕੇ ਗੁਜ਼ਾਰਾ ਕਰਦੇ ਆ।
ਜੀ।
ਹੋਰ ਕੋਈ ਇੰਨਾ ਵੱਡਾ ਕੰਮ ਸਾਡੇ ਇਲਾਕੇ 'ਚ ਹੈ ਨਹੀਂ।
ਜੀ।
ਹਾਂਜੀ, ਹੁਣ ਇਹ ਦਿਹਾੜੀ ਕਰਨ ਦੇ ਲਾਇਕ ਹੈ ਨਹੀਂ।
ਜੀ।
ਜੇ ਸਾਨੂੰ ਵੀ ਕਹੋ, ਅਸੀਂ ਵੀ ਨਹੀਂ ਦਿਹਾੜੀ ਕਰਨ ਦੇ ਲਾਇਕ।
ਜੀ।
ਹਾਂਜੀ, ਇਹਨਾਂ ਦੇ ਜਿਹੜੇ ਕਿਸੇ ਤਰ੍ਹਾਂ ਵੀ ਇਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ ਬਸ।
ਤਾਂ ਕੋ ਪੁਲਿਸ ਦੇ ਵਿੱਚ ਕੋਈ ਕੰਪਲੇਂਟ ਵਗੈਰਾ ਨਹੀਂ ਕੀਤੀ ਜੀ?
ਕੀਤੀ ਸੀ ਮਹਾਰਾਜ, ਕੋਈ ਨਹੀਂ ਆਇਆ।
ਜੀ।
ਕੋਈ ਨਹੀਂ ਆਏ ਨਹੀਂ
ਪੰਜ ਛੇ ਦਿਨ ਹੋ ਗਏ, ਕੋਈ ਆਇਆ ਨਾ ਜੀ, ਕੋਈ ਨਹੀਂ ਆਇਆ।
ਕੋਈ ਮੌਕਾ ਦੇਖਣ ਵੀ ਨਹੀਂ ਆਇਆ? ਕੋਈ ਪੁੱਛ ਪੜਤਾਲ ਨਹੀਂ? ਤੁਸੀਂ ਆਪਣੀ ਐਪਲੀਕੇਸ਼ਨ ਲਿਖ ਕੇ ਦਿੱਤੀ ਹੋ?
ਆਪਣੀ ਕਿਸੇ ਨੇ ਦੇਤੀ ਹੋ ਜੀ ਪਰਚੀ, ਮੈਨੂੰ ਦਿੱਤੀ ਹੋ ਜੀ।
ਜੀ।
ਕੋਈ ਨਹੀਂ ਆਇਆ ਜੀ, ਪਰਚੀ ਮੇਰੀ ਜੇਬ ਚ ਆ ਜੀ।
ਅੱਛਾ।
ਹਾਂਜੀ।
ਸੋ ਬਜ਼ੁਰਗੋ, ਇਹ ਸਾਡੀ ਜਿਹੜੀ ਵੀਡੀਓ ਆ ਕਾਫੀ ਦੂਰ ਦੂਰ ਤੱਕ ਭੈਣਾਂ ਭਰਾਵਾਂ ਤੱਕ ਜਾਣੀ ਹੈ।
ਹਾਂਜੀ
ਜਾਣੀ ਹੈ, ਜਾਣੀ।
ਕੀ ਕੀ ਕਹਿਣਾ ਚਾਹੁੰਦੇ ਆ ਸਾਡੇ ਭੈਣ ਭਰਾ ਜਿਹੜੇ ਤੁਹਾਡੀ ਵੀਡੀਓ ਦੇਖੂਗੇ, ਕੀ ਸੁਨੇਹਾ ਦੇਣਾ ਚਾਹੁੰਦੇ ਉਹਨਾਂ ਨੂੰ?
ਅਸੀਂ ਕੀ ਕਹਿਣਾ ਜੀ ਹੁਣ, ਅਸੀਂ ਤਾਂ ਇਹ ਕਹਿੰਦੇ ਵੀ ਸਾਡੇ ਕੋਲ ਮਦਦ ਹੈ ਨਹੀਂ ਹੁਣ।
ਜੀ।
ਸਾਡੀ ਰੋਜੀ ਰੋਟੀ ਤੇ ਗਈ।
ਜੀ।
ਕੋਈ ਸੱਜਣ ਕੋਈ ਮਦਦ ਕਰ ਸਕਦਾ ਤਾਂ ਮਿਹਰਬਾਨੀ ਹੋਵੇ।
ਜੀ।
ਮਿਹਰਬਾਨੀ ਆ, ਹੋਰ ਕੀ ਕਰ ਸਕਦਾ।
ਮੈਂ ਕਹਿੰਦਾ ਤੁਸੀਂ ਇਹ ਵੀ ਅਪੀਲ ਕਰੋ, ਅਗਰ ਜੇ ਕਿਸੇ ਨੇ ਸ਼ਰਾਰਤ ਕੀਤੀ ਜਾਂ ਗਲਤੀ ਨਾਲ ਵੀ ਕੋਈ ਪਸ਼ੂ ਲੈ ਗਿਆ ਤੇ ਤੁਸੀਂ ਇਹ ਯਕੀਨ ਦਿਵਾਓ ਵੀ ਭਾਈ ਮੇਰੇ ਪਸ਼ੂ ਸਾਨੂੰ ਜਿਹੜੇ ਸਾਡੇ ਵਾਪਸ ਕਰ ਦਿਓ, ਸਾਡੀ ਰੁਜ਼ਗਾਰ ਸਾਡਾ ਵਾਪਸ ਦੇ ਦਿਓ ਤੇ ਅਸੀਂ ਕਿਸੇ ਤਰ੍ਹਾਂ ਦਾ ਕੋਈ ਵੀ ਤੁਹਾਡੇ ਤੇ ਐਕਸ਼ਨ ਭਾਈ ਨਹੀਂ
ਨਹੀਂ ਐਕਸ਼ਨ ਲੈਂਦੇ, ਮਾਫੀ ਮੰਗਦੇ ਆ, ਮਿਹਨਤ ਕਰਦੇ ਉਹਨਾਂ ਦੀ ਵੀ ਦੇ ਦਿਓ, ਮਿਹਨਤ ਨਾਲ ਦੇ ਦਿਓ, ਜ਼ੋਰ ਨਾਲ ਨਹੀਂ, ਮਿਹਨਤ ਨਾਲ ਦੇ ਦਿਓ।
ਜੀ, ਜੀ, ਬਿਲਕੁਲ।
ਅਸੀਂ ਤਾਂ ਕਹਿੰਦੇ ਮਿਹਨਤ ਨਾਲ ਦੇ ਦਿਓ ਜੀ।
ਕਈ ਵਾਰੀ ਬੰਦੇ ਨੂੰ ਡਰ ਹੁੰਦਾ ਵੀ ਚਲੋ ਮੈਂ ਗਲਤੀ ਤਾਂ ਕਰ ਬੈਠਾ, ਵੀ ਹੁਣ ਜੇ ਮੈਂ ਵਾਪਸ ਜਾਊਂਗਾ ਹੋ ਸਕਦਾ ਮੈਨੂੰ ਪੁਲਿਸ ਕੋ ਨਾ ਫੜਾ ਦੇਣ।
ਹਾਂਜੀ।
ਸੋ ਅਸੀਂ ਵੀ ਚਲੋ ਬੇਨਤੀ ਇਹੀ ਕਰਦੇ ਹਾਂ ਤੇ ਜੇ ਉਹਨਾਂ ਦੇ ਜਿਹੜੇ ਪਸ਼ੂ ਤੁਸੀਂ ਲੈ ਗਏ ਆ, ਉਹ ਤੁਸੀਂ ਹਾਲਾਤ ਜਿਹੜੇ ਪਰਿਵਾਰ ਦੇ ਦੇਖ ਹੀ ਰਹੇ ਹੋ। ਇਹ ਬਜ਼ੁਰਗ ਮਾਤਾ ਜੀ ਖੜੇ ਆ, ਉਧਰੋਂ ਬਜ਼ੁਰਗ ਉਹ ਖੜੇ ਆ, ਬਾਕੀ ਸਾਰੇ ਪਿੰਡ ਦੇ ਇਹਨਾਂ ਦੇ ਜਿੰਨੇ ਵੀ ਹੈਗੇ ਵਸਨੀਕ ਖੜੇ ਆ। ਸੋ ਇਸ ਗੱਲ ਦੀ ਬਹੁਤ ਜ਼ਿਆਦਾ ਇਹ ਜਿਹੜੀ ਘਟੀਆ ਹਰਕਤ ਜਿਹਨੇ ਵੀ ਕੀਤੀ ਆ, ਬਹੁਤ ਸ਼ਰਮ ਵਾਲੀ ਗੱਲ ਕੀਤੀ ਆ ਕਿ ਉਹਨਾਂ ਦਾ ਇੱਕ ਰੁਜ਼ਗਾਰ ਤੁਸੀਂ ਜਿਹੜਾ ਰੋਟੀ ਪਾਣੀ ਦਾ ਜਿਹੜਾ ਗੁਜ਼ਾਰਾ ਸੀ ਉਹ ਤੁਸੀਂ ਉਹਨਾਂ ਕੋਲੋਂ ਖੋਹ ਲਿਆ।
ਇਹੀ ਧੂੰਆਂ
ਹਾਲਾਤ ਤੁਸੀਂ ਪਰਿਵਾਰ ਦੇ ਖੁਦ ਦੇਖ ਲਓ ਵੀ ਕੀ ਇਸ ਵੇਲੇ ਉਹਨਾਂ ਦੇ ਹਾਲਾਤ।
ਇਹੀ ਧੀਆਂ ਪੁੱਤ ਸੀਗੇ ਸਾਡੇ ਇਹਨਾਂ ਦੇ ਸਹਾਰੇ ਅਸੀਂ ਟਾਈਮ ਪਾਸ ਕਰਦੇ
ਜੀ।
ਇਹੀ ਟਾਈਮ ਪੂਰਾ ਕਰਦੇ ਇਹ ਦੁੱਧ ਦੁੱਧ ਵੇਚ, ਨਾ ਇੱਥੇ ਰੂਹ ਲੱਗਦੀ ਨਾ ਘਰ, ਇੱਥੋਂ ਇੱਥੇ ਨੂੰ ਉੱਥੇ ਘਰੋਂ
ਸੀਗੇ। ਹੁਣ ਨਾ ਸਾਡੀ ਘਰ ਰੂਹ ਲੱਗਦੀ, ਨਾ ਇੱਥੇ ਰੂਹ ਲੱਗਦੀ।
ਸਾਰੀ ਦਿਹਾੜੀ ਜੰਗਲ 'ਚ ਪਸ਼ੂ ਦੇ ਮਗਰ ਘੁੰਮੀ ਜਾਣਾ ਜੀ, ਹੋਰ
ਜੀ।
ਹੈ ਨਾ ਜੀ।
ਕੋਈ ਕਿੱਤਾ ਨਹੀਂ।
ਕਿੱਤਾ ਹੋਰ ਕੋਈ ਨਹੀਂ, ਵਣ ਚੋਂ ਪੱਤਾ ਲਿਆਉਣਾ, ਘਾਹ ਲਿਆਉਣਾ, ਪੱਠੇ।
ਕਿਹੜਾ ਪਿੰਡ ਕਿਹੜਾ ਬਜ਼ੁਰਗੋ ਆਪਾਂ ਜਿੱਥੇ ਖੜੇ ਆ ਪਿੰਡ?
ਭੇੜੂਆ ਜਨਾਬ, ਭੇੜੂਆ ਪਿੰਡ ਹੈ,
ਭੇੜੂਆ ਪਿੰਡ ਆ ਜੀ, ਪਿੰਡ
ਭੇੜੂਆ ਪਿੰਡ ਹੈ।
ਭੇੜੂਆ ਪਿੰਡ
ਭੇੜੂਆ ਜ਼ਿਲ੍ਹਾ ਸਿਆ
ਹੁਸ਼ਿਆਰਪੁਰ ਤੋਂ ਕਿੰਨਾ ਕੁ ਦੂਰੀ ਤੇ ਹੈਗਾ? ਹੈਗਾ ਦਸ ਬਾਰਾਂ ਕਿਲੋਮੀਟਰ?
ਪੰਦਰਾਂ ਸੋਲਾਂ ਕਿਲੋਮੀਟਰ ਹੈਗਾ ਜੀ।
ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ।
ਹਾਂ, ਨਾਲ ਚੱਕ ਸਾਧੂ ਏਰੀਆ ਅੱਡਾ ਉਨੇ ਵਾਲਾ, ਉਨੇ ਵਾਲੀ ਸੜਕ ਜਾਂਦੀ ਹੈ।
ਜੀ।
ਉਨੇ ਰੋਡ ਤੇ ਆ ਜੀ, ਉਨੇ ਰੋਡ।
ਜੀ। ਕੀ ਨਾਮ ਕੀ ਤੁਹਾਡਾ ਬਜ਼ੁਰਗੋ?
ਮੈਨੂੰ ਅੰਗੋ ਜੋਗਿੰਦਰ ਸਿੰਘ ਆ ਜੀ ਮੇਰਾ ਅਸਲੀ ਨਾਮ, ਤਾਂ ਅੰਗੋ ਅੰਗੋ ਕਰਕੇ ਸੱਦਦੇ ਆ।
ਠੀਕ ਹੈ। ਚਲੋ ਅਸੀਂ ਅਸੀਂ ਬੇਨਤੀ ਕਰਦੇ ਹਾਂ ਜੀ, ਜਿਹੜੇ ਸਾਡੇ ਭੈਣ ਭਰਾ ਇਹ ਵੀਡੀਓ ਦੇਖੂਗੇ, ਜਿੰਨੀ ਵੀ ਵੱਧ ਤੋਂ ਵੱਧ ਮਦਦ ਸਾਡੇ ਕੋਲੋਂ ਹੁੰਦੀ ਅਸੀਂ ਵੀ ਕਰਾਂਗੇ।
ਕਾਗਜ਼ਾਂ ਮੇਰੇ ਜੋਗਿੰਦਰ ਸਿੰਘ ਆ ਜੀ। ਹਾਂਜੀ
ਨਹੀਂ ਨਹੀਂ, ਉਹ ਦੁੱਖ ਸਮਝਣਗੇ, ਦੁੱਖ ਸਮਝ
ਠੀਕ ਹੈ।
ਹਾਂਜੀ
ਬਿਲਕੁਲ।
ਔਰ ਜਿਹੜੇ ਸਾਡੇ ਵੀਰ ਵੀਡੀਓ ਦੇਖੂਗੇ ਵੀ ਤੁਹਾਡੀ, ਅਗਰ ਜੇ ਪਸ਼ੂ ਸਾਡੇ ਮਿਲ ਜਾਂਦੇ ਦੋ ਚਾਰ ਦਿਨ ਦੇ ਵਿੱਚ ਤੇ ਬਹੁਤ
ਹਾਂਜੀ ਹਾਂਜੀ
ਲੱਖ ਸ਼ੁਕਰ ਹੈ,
ਚੰਗੀ ਗੱਲ ਆ, ਨਹੀਂ ਤਾਂ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਜਿੰਨੀ ਵੀ ਸਾਡੇ ਕੋਲ ਹੈਲਪ ਹੋ ਸਕਦੀ ਆ, ਮਦਦ ਹੋ ਸਕਦੀ, ਅਸੀਂ ਜ਼ਰੂਰ ਤੁਹਾਡੀ ਹੈਲਪ ਕਰਕੇ ਜਾਵਾਂਗੇ।
ਹਾਂਜੀ
ਬਹੁਤ ਪਿੰਡਾਂ ਦੇ ਵਿੱਚ ਬੰਦੇ ਆਉਂਦੇ ਆ, ਕਹਿ ਕੇ ਚਲੇ ਜਾਂਦੇ, ਪਰ ਸਾਡੇ ਕੋਲ ਉਹ ਕੰਮ ਨਹੀਂ ਆ। ਸਾਡੀ ਹੈਗੀ ਇੱਕ ਸੰਸਥਾ,
ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਆ ਜੀ, ਬਹੁਤ ਧੰਨਵਾਦ ਆ।
ਠੀਕ ਹੈ ਜੀ। ਸਾਡਾ ਕੋਈ ਸਰਕਾਰ ਦੇ ਨਾਲ ਲਿੰਕ ਨਹੀਂ ਆ। ਸਰਕਾਰ ਦੇ ਬੰਦੇ ਆਉਂਦੇ ਆ, ਇੱਕ ਚਾਰ ਕੰਮ ਕਹਿ ਕੇ ਇੱਕ ਕਰਕੇ ਜਾਂਦੇ ਆ, ਪਰ ਅਸੀਂ ਜਿਹੜਾ ਇੱਕ ਕਰਕੇ ਜਾਣਾ, ਜੇ ਉਹ ਕਹਿ ਕੇ ਜਾਣਾ, ਉਹ ਕਰਕੇ ਵੀ ਜਾਣਾ।
ਉਹਨੇ ਤਾਂ ਫਾਰਮੈਲਿਟੀ ਪੂਰੀ ਕਰਨੀ ਹੈ ਜੀ।
ਜਿੰਨੀ ਵੀ ਮਦਦ ਹੋਊਗੀ ਅਸੀਂ ਤੁਹਾਡੀ, ਤੁਸੀਂ ਦੱਸਿਆ ਕਿ ਹਾਰਟ ਦੀ ਤੁਹਾਡੀ ਪ੍ਰੋਬਲਮ ਹੈ,
ਬਹੁਤ ਬਹੁਤ ਧੰਨਵਾਦ ਆ ਜੀ, ਬਹੁਤ ਧੰਨਵਾਦ।
ਹਾਂਜੀ।
ਹਰ ਦੀ ਚਾਰ ਹਜ਼ਾਰ ਦੀ ਆਂਦੀ ਦਵਾ ਜੀ, ਹਾਂਜੀ ਸਹੀ।
ਠੀਕ ਹੈ ਨਾ ਜੀ? ਮਹੀਨੇ ਦੀ ਚਾਰ ਹਜ਼ਾਰ ਦੀ ਤੁਸੀਂ ਦਵਾਈ ਦੱਸੀ ਆ, ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ ਜਿੰਨਾ ਵੀ ਮੇਰੇ ਤੋਂ ਇਕੱਠਾ ਹੋਇਆ,
ਹਾਂਜੀ।
ਹਾਂਜੀ
ਦੋ ਚਾਰ ਦਿਨ, ਪੰਜ ਦਿਨ, ਦਸ ਦਿਨ 'ਚ,
ਬਹੁਤ ਬਹੁਤ ਧੰਨਵਾਦ ਆ ਜਨਾਬ,
ਕੋਈ ਨਹੀਂ ਜੀ,
ਹਾਂਜੀ,
ਠੀਕ ਹੈ ਜੀ, ਅਸੀਂ
ਬਹੁਤ ਬਹੁਤ।
ਧੰਨਵਾਦ ਹੈ ਜੀ ਤੁਹਾਡਾ ਵੀ, ਹੈ ਨਾ।
ਇੱਥੇ ਤੱਕ ਤੁਹਾਡੇ ਤੱਕ ਪਹੁੰਚ ਕਰਾਂਗੇ।
ਬੜੀ
ਹਾਂਜੀ
ਸੋ ਸਾਡੇ ਵੀਰ ਵੀਡੀਓ ਦੇਖੂਗੇ ਤੁਹਾਡੀ,
ਮਿਹਰਬਾਨੀ ਹੈ ਜਦ ਤੁਸੀਂ।
ਹਾਂਜੀ।
ਜ਼ਰੂਰ ਮਦਦ ਕਰੂਗਾ, ਕਿਉਂਕਿ ਹੋਰ ਤਾਂ ਕੋਈ ਸਾਧਨ ਹੈ ਨਹੀਂ ਘਰ ਦੇ ਵਿੱਚ।
ਬਿਲਕੁਲ ਬਿਲਕੁਲ।
ਹੋਰ ਨਹੀਂ ਜੀ,
ਨਹੀਂ, ਕੋਈ ਤਰਸ
ਹਾਂਜੀ ਹਾਂਜੀ, ਨਹੀਂ ਜੀ, ਬੱਚਾ ਨਹੀਂ
ਆਹ
ਕਰਨਗੇ, ਤਰਸ ਕਰਨਗੇ।
ਕੋਈ ਦੇਖਣ ਸੁਣਨ ਵਾਲਾ, ਨਿਆਣਾ ਨਿੱਕਾ ਹੈ ਨਹੀਂ ਇਹਨਾਂ ਦਾ।
ਕੋਈ ਨਿਆਣਾ ਨਹੀਂ, ਭਤੀਜੇ ਹੈਗੇ ਆ ਵੀ ਆਪਣਾ ਤੁਹਾਨੂੰ ਪਤਾ ਆਪਣਾ ਨਹੀਂ ਗੁਜ਼ਾਰਾ ਤੁਰਦਾ, ਸਾਨੂੰ ਕਿਸੇ ਨੇ ਕਿਆ
ਕਮਾਉਂਦੇ ਤਾਂ ਖਾਂਦੇ,
ਜੀ
ਦੇਣਾ ਜੀ, ਹੈ ਨਾ ਜੀ।
ਦੁੱਧ ਤੇ ਗੁਜ਼ਾਰਾ, ਉਹੀ ਇਹਨਾਂ ਦਾ ਰੁਜ਼ਗਾਰ ਖੋਹ ਲਿਆ ਜੀ।
ਜੀ।
ਉਹ ਵੀ ਦਿਹਾੜੀ ਧੱਪੇ ਵਾਲੇ ਹੀ ਹੈ ਭਤੀਜੇ ਵੀ, ਉਹਨਾਂ ਨੇ ਕਿੰਨਾ ਕੁ ਕਰ ਲੈਣਾ ਸਾਨੂੰ।
ਠੀਕ ਹੈ ਨਾ ਜੀ? ਇਹ 'ਚ ਕੋਈ ਝੂਠ ਵਾਲੀ ਗੱਲ ਨਹੀਂ, ਸੱਚਾਈ ਹੈ ਕਿ ਜੀ।
ਅੱਜ ਕੱਲ੍ਹ ਦੇਖੋ ਘਰਾਂ ਦੇ ਖਰਚੇ ਸਾਰਿਆਂ ਦੇ
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ
ਉੱਦਾਂ ਦੇ ਹੈਗੇ ਆ ਨਾ, ਸਾਰਿਆਂ ਦੇ ਖਰਚੇ ਆ, ਤੇ ਮਤਲਬ ਅੱਜ ਕੱਲ੍ਹ ਆਪਣਾ ਗੁਜ਼ਾਰਾ ਬੜੀ ਮੁਸ਼ਕਲ ਘਰ ਦਾ ਚੱਲਦਾ ਆ।
ਹਾਂਜੀ। ਬੜੀ ਮੁਸ਼ਕਲ ਦੇ ਨਾਲ।
ਹਾਂਜੀ ਹਾਂਜੀ।
ਹਾਂਜੀ।
ਹਾਂ
ਉਹਨਾਂ ਨੇ।
ਇੱਦਾਂ ਹੈ ਜੀ, ਮਤਲਬ ਕਿ ਹੋਰ ਹੁਣ ਕਰਨ ਵੀ ਕਿਆ ਸਕਦਾ, ਹੁਣ ਇੰਨੇ ਡੰਗਰ ਲੈ ਵੀ ਨਹੀਂ ਹੋਣੇ ਜੀ,
ਚਲੋ
ਬਿਲਕੁਲ, ਡੇਢ ਦੋ
ਨਹੀਂ
ਲੈ ਕਿੱਥੇ
ਲੱਖ ਰੁਪਈਆ
ਜੀ, ਪੈਸਾ ਕਿੱਥੋਂ ਕੱਢਣਾ
ਨਹੀਂ
ਹਾਂਜੀ।
ਜੀ, ਪੈਸਾ ਕਿੱਥੋਂ?
ਖਰਚਣਾ ਇਹਨੇ, ਜੇਬ 'ਚ ਵੀ ਨਹੀਂ, ਜ਼ਿਆਦਾ ਵਿੱਚ ਵੀ ਨਹੀਂ, ਬੜੇ ਨਜ਼ਾਰੇ ਨਾਲ ਰੋਟੀ ਖਾਈ ਦੀ ਸੀ ਜੀ।
ਕੋਈ ਯਾਦ ਚਿੱਤ ਵੀ ਨਹੀਂ ਸੀਗੀ ਸਾਡੇ ਵੀ ਸਾਡੇ ਨਾਲ ਇਹ ਭਾਣਾ ਹੋ ਜਾਣਾ।
ਜੀ
ਇਹ ਕਹਿੰਦੇ ਪਸ਼ੂ ਬਾਹਰ ਕੱਢ, ਮੈਂ ਕਿਹਾ ਹੈ ਹੀ ਨਹੀਂ ਉਹ, ਕੱਢਣੇ ਕਿੱਥੋਂ ਆ।
ਦੱਸੋ।
ਮੈਂ ਬਾਹਰ ਨੂੰ ਚਲ ਗਿਆ, ਮੈਂ ਕਿਹਾ ਕੱਢ ਕੇ ਰੱਖ, ਮੈਂ ਫਿਰ ਤੈਨੂੰ ਚਵਾਨਾ ਆ ਕੇ ਜਾਨੂੰ ਦੇਖਿਆ ਤਾਂ ਕੋਈ ਹੈ ਹੀ
ਹਾਂਜੀ
ਉਹਨਾਂ ਦਾ ਕੋਈ ਮਨ 'ਚ ਥੋੜ੍ਹਾ ਗੱਲ ਸੀ ਵਿਆਹ ਕੰਮ
ਨਹੀਂ, ਹੈ ਨਾ ਜੀ। ਫਿਰ
ਨਹੀਂ ਉਹ ਚਲੋ ਅੱਗੇ ਵੀ ਆਪਾਂ ਬੰਨ੍ਹਦੇ ਹੀ ਆ ਇੱਥੇ
ਮਤਲਬ
ਹਾਂਜੀ
ਪਸ਼ੂ ਅੱਗੇ।
ਇੱਥੇ ਰੋਡ ਪਾ ਕੇ ਲੈ ਗਿਆ ਜੀ ਪੱਕੀ
ਹਾਂਜੀ।
ਏਦਾਂ ਹੀ ਗੇਟ ਖੁੱਲ੍ਹਾ ਛੱਡ ਗਏ,
ਪੱਕੀ ਰੋਡ, ਇੱਥੋਂ
ਸੜਕ ਵਗਦੀ ਆ ਜੀ, ਸੜਕ ਵਗਦੀ
ਸੰਗਲ ਖੋਲ ਕੇ ਛੱਡ ਗਏ, ਰੱਸਾ ਆਪਣਾ ਪਾ ਕੇ ਲੈ ਗਏ।
ਰੋੜੇ ਰੋਡ ਲੈ ਗਿਆ ਜੀ, ਉੱਪਰ ਜਾ ਕੇ ਸਮਝ ਲਾ ਕਿਲੋਮੀਟਰ ਜਾ ਕੇ ਦੂਰ ਜਾ ਕੇ ਲੱਦੀਆਂ ਗੱਡੀ ਦੇ ਉੱਪਰ,
ਜੀ।
ਹਾਂਜੀ।
ਹੈ ਨਾ ਜੀ।
ਲਗੇ ਮੈਨੂੰ ਲੱਗਦਾ ਕੋਈ ਲਾਂਭਲੇ ਬੰਦੇ ਦੇਖੇ, ਕੋਈ ਟਾਇਰ ਟੂਰ ਲੱਗੇ ਕੋਈ ਗੱਡੀ ਦੇ?
ਟਾਇਰ ਤਾਂ ਗੱਡੀ ਦੇ ਉੱਪਰ ਲੱਦ ਕੇ ਲੈ ਗਿਆ ਜੀ, ਪੈੜਾਂ ਦੇ ਪੇਟ
ਪੈੜਾਂ ਲੱਗੀਆਂ, ਪੈੜਾਂ ਤੇ ਪੈਰ ਫੇਰ ਦਿੱਤੇ ਪਸ਼ੂਆਂ
ਫੇਰ ਦਿੱਤੇ।
ਤੇ ਪੈਰ,
ਦੀਆਂ ਤੇ।
ਪੱਕੀ ਪੱਕੀ ਗਏ ਥੋੜੀ ਵਾਟ, ਫਿਰ ਗਾਹਾਂ ਅਗਲੇ ਨੇ ਲੱਦ ਲਿਆ ਜਾ ਕੇ।
ਹਾਂਜੀ, ਲੱਦ ਲਏ।
ਹੈ ਨਾ ਜੀ।
ਹੂੰ
ਗੱਲ ਤਾਂ ਇਹ ਸੀ। ਬਾਕੀ ਬੇਨਤੀ ਪ੍ਰਸ਼ਾਸਨ ਨੂੰ ਵੀ ਆ, ਸਾਨੂੰ ਪੁਲਿਸ ਨੂੰ ਵੀ ਬੇਨਤੀ ਆ ਵੀ ਜੇ ਸਾਡੇ ਨਾਲ ਇਦਾਂ ਹੁੰਦੀ ਰਹੀ ਤਾਂ ਅਸੀਂ ਕੀ ਕਰਾਂਗੇ,
ਜਿੱਥੇ ਕਿਤੇ ਪੈੜ ਪਸ਼ੂ ਦੀ ਲੱਗੀ, ਉਹਦੇ ਤੇ ਆਪਣੇ ਪੈਰ ਫੇਰ ਦਿੱਤੇ। ਕੀ ਕਰਾਂਗੇ
ਆਹ ਕੀ ਕਰਾਂਗੇ
ਕਿੱਦਾਂ ਗੁਜ਼ਾਰਾ ਕਰਾਂਗੇ?
ਜੀ, ਇੱਥੇ ਤਾਂ ਰੁਜ਼ਗਾਰ ਇਹ ਹੋਈ ਹੈ।
ਇਹ ਸੱਚਾਈ ਹੈ, ਸੱਚਾਈ ਹੈ।
ਹੁਣ ਪੁਲਿਸ ਸਾਨੂੰ ਇੰਨੇ ਦੇਰ ਤੋਂ ਹੱਲੇ ਤੱਕ ਇੱਥੇ ਬੌੜੀ ਨਹੀਂ ਆ, ਨਾ ਕਿਸੇ ਨੇ ਆ ਕੇ ਮੌਕਾ ਦੇਖਿਆ।
ਹਾਂ, ਅੱਗੇ ਨੇ ਆਵਾਜ਼ ਨਹੀਂ ਸੁਣੀ, ਆਵਾਜ਼ ਨਹੀਂ ਸੁਣੀ।
ਮੌਕਾ ਵੀ ਦੇਖਿਆ ਨਹੀਂ।
ਇਹ ਤਾਂ ਚੋਰਾਂ ਦਾ ਗਾਂਹ ਤੋਂ ਗਾਂਹ ਮੂੰਹ ਵੱਧ ਜਾਣਾ, ਜੇ ਉਹਨਾਂ ਨੂੰ ਰੋਕੂਗੀ ਨਾ ਤਾਂ ਸਾਡਾ ਕਿੱਦਾਂ ਗੁਜ਼ਾਰਾ ਚੱਲੂਗਾ?
ਮੂੰਹ ਵੱਧ ਗਿਆ, ਬਿਲਕੁਲ
ਜੇ ਮਾੜੀ ਮੋਟੀ ਬ੍ਰੇਕ ਲੱਗੂਗੀ ਤਾਂ ਹੀ ਆ।
ਬਿਲਕੁਲ
ਹੁਣ ਸਾਰਿਆਂ ਦਾ ਭਾਜੀ ਕੰਮ ਕੀਤਾ, ਨੀਂਦ ਵੀ ਆਉਂਦੀ ਆ ਜੀ।
ਇਹ ਇੱਥੇ ਨਹੀਂ, ਇਹ ਇਸੀ ਸੜਕ ਦੇ ਉੱਤੇ ਤਿੰਨ ਚਾਰ ਚਾਂਸ ਹੋ ਗਏ ਆ।
ਜੀ।
ਹਾਂਜੀ।
ਕੱਲ ਪਰਸੋਂ ਜੇ ਇੱਕ ਬੁੱਢਾ ਲੁੱਟਿਆ ਉਹ ਚੋ ਦੇ ਵਿੱਚ, ਉਹ ਵਿਚਾਰਾ ਗਰੀਬ ਆਦਮੀ ਸੀਗਾ, ਟੇਲਰ ਮਾਸਟਰ ਸੀਗਾ, ਮਸ਼ੀਨ ਵੀ ਉਹਦੀ ਲੈ ਗਏ ਕੱਪੜੇ
ਜੀ।
ਖੋਲ ਲਈ
ਸੀਣੇ ਵਾਲੀ,
ਜੀ।
ਛੇ ਪੈਸਾ।
ਉਹਦਾ ਪੈਸਾ ਵੀ ਲੈ ਗਏ।
ਲਓ ਤੁਸੀਂ।
ਤੇ ਮੈਂ ਬੇਨਤੀ ਇਹੀ ਪੁਲਿਸ ਅਫਸਰਾਂ ਨੂੰ ਕਰਦਾ ਵੀ ਇੱਥੇ ਜ਼ਰੂਰ ਕੋਈ ਨਾ ਕੋਈ ਪਹਿਰਾ ਦਿਆ ਕਰੋ ਸ਼ਾਮ ਸਵੇਰੇ ਦਾ।
ਜੀ ਬਿਲਕੁਲ।
ਇਸ ਤਰ੍ਹਾਂ ਚੋਰਾਂ ਦਾ ਮੂੰਹ ਪੈ ਗਿਆ, ਇੱਥੇ ਜੰਗਲ ਹੈਗਾ, ਉਹਦੇ ਵਿੱਚ ਲੁਕ ਜਾਂਦੇ ਆ ਤੇ ਅਸੀਂ ਬਹੁਤ ਮੁਸ਼ਕਲ ਨਾਲ ਟਾਈਮ ਕੱਟਣਾ
ਪਰੇਸ਼ਾਨ ਪਰੇਸ਼ਾਨ
ਆ ਨੇਰ ਛਾਇਆ, ਨੇਰ ਛਾ ਗਿਆ।
ਸਾਨੂੰ ਬਹੁਤ। ਸਾਡੇ
ਪਰੇਸ਼ਾਨ ਆ ਜੀ, ਠੀਕ
ਪਰੇਸ਼ਾਨ ਹੈ ਜੀ।
ਸਾਡੇ ਛੋਟੇ ਛੋਟੇ ਬੱਚੇ ਸਕੂਲਾਂ ਤੋਂ ਆਉਂਦੇ ਆ, ਨੌਕਰੀ ਕਰਕੇ ਆਉਂਦੇ ਆ,
ਜੀ,
ਆ ਵਿਹਲੇ ਕੇ ਵੇਲੇ ਵੀ ਆਉਂਦੇ ਆ।
ਉਹਨਾਂ ਨੂੰ ਹਨੇਰਾ ਵੀ ਹੋ ਜਾਂਦਾ ਆ ਤੇ ਫਿਰ ਉਹਨਾਂ ਲਈ ਬਹੁਤ ਮੁਸ਼ਕਲ ਹੋ ਜਾਂਦਾ ਸਾਡੇ ਲਈ।
ਬਿਲਕੁਲ ਬਿਲਕੁਲ ਮੁਸ਼ਕਲ, ਠੀਕ, ਜ਼ਰੂਰ।
ਹਾਂਜੀ,
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਬਜ਼ੁਰਗੋ, ਜਿੰਨੀ ਵੀ
ਤੇ ਕਿਰਪਾ ਕਰਕੇ ਇਹ ਜ਼ਰੂਰ ਕਰਿਓ।
ਬਹੁਤ ਬਹੁਤ ਧੰਨਵਾਦ ਆ ਮਹਾਰਾਜ ਜੀ।
ਹੋਊਗੀ, ਜਿੰਨੀ ਵੀ ਮਦਦ ਹੋਊਗੀ ਆਪਾਂ ਕੋਸ਼ਿਸ਼ ਕਰਾਂਗੇ।
ਠੀਕ ਆ ਜੀ।
ਬਹੁਤ
ਹਾਂਜੀ
ਤੁਹਾਡੇ ਤੱਕ ਇਹ ਭਾਈ ਸਾਹਿਬ ਹੈਗੇ ਆ, ਇਹਨਾਂ ਦਾ ਹੈਗਾ ਸਾਡੇ ਨਾਲ ਰਾਬਤਾ, ਇਹਨਾਂ ਨਾਲ ਕੰਟੈਕਟ ਕਰਕੇ ਦੁਬਾਰਾ
ਠੀਕ ਆ ਜੀ।
ਚਲੋ ਕੋਈ ਨਾ ਕੋਈ ਜਰੀਆ ਮਹਾਰਾਜ ਕਿਰਪਾ ਕਰੇ,
ਫੇਰ ਜਲਦੀ ਆਪਾਂ ਤੁਹਾਡੇ ਕੋਲ ਬੋੜਾਂਗੇ,
ਨਹੀਂ
ਚੰਗੀ ਗੱਲ ਆ।
ਠੀਕ ਹੈ ਜੀ।
ਜ਼ਰੂਰ
ਚਲੋ ਕੋਈ ਨਹੀਂ ਜੀ, ਕੋਈ ਨਹੀਂ,
ਅਗਰ
ਜੀ, ਜ਼ਰੂਰ।
ਮਿਹਰਬਾਨੀ।
ਜੇ ਆ ਵੀਡੀਓ ਤੋਂ ਬਾਅਦ ਅਗਰ ਸਾਨੂੰ ਪਸ਼ੂਆਂ ਦਾ ਪਤਾ ਲੱਗ ਗਿਆ
ਹਾਂਜੀ
ਹਾਂਜੀ ਹਾਂਜੀ।
ਤਾਂ ਵੀ ਤੁਹਾਡੇ ਕੋਲ ਹਾਜ਼ਰ ਹੋਵਾਂਗੇ, ਕੋਈ ਪੈਸਾ ਧੇਲਾ ਇਕੱਠਾ ਹੋ ਗਿਆ ਤਾਂ ਵੀ ਤੁਹਾਡੇ ਕੋਲ ਆਵਾਂਗੇ,
ਠੀਕ ਆ ਜੀ,
ਬਹੁਤ ਬਹੁਤ
ਇਹ ਸਾਡਾ ਵਾਅਦਾ ਤੁਹਾਡੇ ਨਾਲ,
ਬੜੀ ਮਿਹਰਬਾਨੀ।
ਬਹੁਤ
ਠੀਕ ਹੈ ਜੀ।
ਠੀਕ ਆ ਜੀ। ਵਾਹਿਗੁਰੂ।
ਧੰਨਵਾਦ, ਬਹੁਤ ਧੰਨਵਾਦ।
ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਜੀ।
ਬਾਕੀ ਸਰਕਾਰ ਦਾ ਇਹੋ ਹੀ ਹੈ ਜੀ, ਜੇ ਇੱਥੇ ਦਾ ਕੁਛ ਹੀ।
ਹਾਂਜੀ, ਕਰਨ ਵਾਲਾ ਕੰਮ ਆ ਜਨਾਬ।